ਸਾਰਿਆਂ ਦੀ ਮਦਦ ਔਰ ਸਹਾਇਤਾ ਕਰੋ। ਜੋ ਵੀ ਆਦਰ ਸਤਿਕਾਰ ਦਿੱਤਾ ਵਾ ਤੁਹਾਡੇ ਦਾਸ ਨੂੰ, ਇਹ ਤੁਹਾਡੇ ਨਾਮ ਤੇ ਕਲਾਮ ਦਾ ਆਦਰ ਮਾਣ ਆ, ਇਹਦਾ ਪ੍ਰਤੀਫਲ ਵੀ ਸਾਨੂੰ ਵੱਡੀਆਂ ਬਰਕਤਾਂ ਦਿਓ। ਹੁਣ ਅਸੀਂ ਸਾਰੇ ਪ੍ਰਸ਼ਾਸਨ ਨੂੰ, ਇੱਕ ਇੱਕ ਇੰਤਜ਼ਾਮ ਨੂੰ ਤੁਹਾਡੇ ਪਵਿੱਤਰ ਤੇ ਦਿੰਦੇ ਆ। ਜਿੰਨੇ ਵੀ ਬੱਚੇ ਨਾਲ ਜਾ ਰਹੇ ਆ, ਟਰਾਲੀਆਂ ਵਾਲੇ ਸਾਡੇ ਭੈਣ ਭਰਾ ਮਦਦ ਕਰ ਰਹੇ ਆ ਔਰ ਸਾਊਂਡ ਵਾਲੇ ਆਏ ਆ, ਔਰ ਇਸੇ ਤਰ੍ਹਾਂ ਜੋ ਬੱਚੇ ਲਾਈਵ ਕਰ ਰਹੇ ਆ, ਇਹਨਾਂ ਲਈ ਵੀ ਦੁਆ ਕਰਦੇ ਆ। ਇਹਨਾਂ ਸਾਰੇ ਇੰਤਜ਼ਾਮਾਂ ਨੂੰ ਤੁਹਾਡੇ ਪਾਕ ਦੇ ਦੁਆ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਆ।
ਨਮਸਕਾਰ, ਟੀਵੀ ਐਚਆਈ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸੀਐਨਆਈ ਚਰਚ ਬੱਲ ਵਿਖੇ ਕ੍ਰਿਸਮਸ ਡੇ ਮਨਾਉਂਦੇ ਹੋਏ ਪਾਸਟਰ ਅਨੂ ਅਨੁਸ ਮਸੀਹ ਦੀ ਅਗਵਾਈ ਹੇਠ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਸੀਐਨਆਈ ਚਰਚ ਬੱਲ ਤੋਂ ਸ਼ੁਰੂ ਹੋ ਕੇ ਸਾਰੇ ਪਿੰਡ ਚੁਫੇਰੇ ਹੁੰਦੀ ਹੋਈ ਉਕਤ ਚਰਚ ਵਿਖੇ ਸਮਾਪਤ ਹੋਈ। ਸ਼ੋਭਾ ਯਾਤਰਾ ਦੌਰਾਨ ਵੱਡੀ ਗਿਣਤੀ ਵਿੱਚ ਪੁਰਸ਼ਾਂ, ਔਰਤਾਂ, ਬੱਚਿਆਂ, ਨੌਜਵਾਨਾਂ ਨੇ ਸ਼ਮੂਲੀਅਤ ਕਰਕੇ ਪ੍ਰਭੂ ਯਿਸੂ ਮਸੀਹ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਜਦਕਿ ਸੰਗਤਾਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਦੇ ਹੋਏ ਮਸੀਹ ਭਜਨ ਗਾ ਕੇ ਯਿਸੂ ਮਸੀਹ ਦੀ ਮਹਿਮਾ ਦਾ ਗੁਣਗਾਨ ਕੀਤਾ ਤੇ ਸਾਰਾ ਪਿੰਡ ਪ੍ਰਭੂ ਯਿਸੂ ਮਸੀਹ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਇਸ ਵਿਸ਼ਾਲ ਸ਼ੋਭਾ ਯਾਤਰਾ ਦਾ ਜੈਲਦਾਰ ਬੱਲ ਦੇ ਪਰਿਵਾਰ ਸਮੇਤ ਸਮੁੱਚੇ ਪਿੰਡ ਵਾਸੀਆਂ ਵੱਲੋਂ ਥਾਂ-ਥਾਂ ਸਵਾਗਤ ਕੀਤਾ ਗਿਆ। ਕਈ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਲਗਾਏ ਗਏ। ਇਸ ਮੌਕੇ ਪਾਸਟਰ ਅਨੁ ਮਸੀਹ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਤੇ ਮਾਨਵਤਾ ਨੂੰ ਅਮਨ, ਸ਼ਾਂਤੀ, ਆਪਸੀ ਭਾਈਚਾਰਾ ਬਣਾਈ ਰੱਖਣ ਅਤੇ ਸੱਚ ਦੇ ਮਾਰਗ ਚੱਲਣ ਦਾ ਉਪਦੇਸ਼ ਦਿੱਤਾ। ਇਸ ਮੌਕੇ ਡਾਕਟਰ ਪ੍ਰੇਮ ਪੌਲ, ਅਸ਼ੋਕ ਮਸੀਹ, ਸਾਬਕਾ ਡਾਇਰੈਕਟਰ ਮੁਸ਼ਤਾਕ ਮਸੀਹ ਬੱਲ, ਅਜੇ ਮਸੀਹ, ਅਜੀਤ ਮਸੀਹ, ਸੋਨੂ ਮਸੀਹ, ਪੰਮਾ ਮਸੀਹ, ਪ੍ਰੇਮ ਲਾਲ, ਗਿਲਬਰਟ ਮਸੀਹ ਤੇ ਮੰਗਾ ਮਸੀਹ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ। ਵੀਡੀਓ ਚੰਗੀ ਲੱਗੇ ਤਾਂ ਸਾਰੇ ਸ਼ੇਅਰ ਕਰਿਓ, ਅੱਗੇ ਸ਼ੇਅਰ ਕਰਿਓ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧਾਰੀਵਾਲ ਤੋਂ ਅਰਨ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਯਿਸੂ ਕਹਿੰਦੇ ਹਾਂ, ਅਸੀਂ ਯਿਸੂ ਦੇ ਬੰਦੇ ਹਾਂ, ਆਜ਼ਾਦ ਪਰਿੰਦੇ ਹਾਂ। ਮਾਂ ਮਰੀਅਮ ਦੇ ਘਰ ਦੁਨੀਆ ਦੇ ਹਾਲ ਤੋਂ, ਨਬੀਆਂ ਨੇ ਕਿਹਾ ਦੋ ਹਜ਼ਾਰ ਸਾਲ ਤੋਂ ਚੱਲਦੀ ਖੁਦਾ ਦੁਨੀਆ ਦੇ।
ਬਿਮਾਰਾਂ ਲਈ ਮਰਹਮ ਬਣ ਕੇ, ਦੁਖੀਆਂ ਲਈ ਬਣ।
ਹਾਂਜੀ ਪਾਸਟਰ ਸਾਹਿਬ, ਕ੍ਰਿਸਮਸ ਬੜੇ ਉਤਸ਼ਾਹ ਨਾਲ ਪੂਰੀ ਦੁਨੀਆ 'ਚ ਹੀ ਮਨਾਇਆ ਜਾ ਰਿਹਾ, ਬੜੇ ਚਾਵਾਂ ਨਾਲ। ਅੱਜ ਬਿਲ- ਪਿੰਡ ਬੱਲ ਵਿਖੇ ਵੀ ਮਨਾਇਆ ਜਾ ਰਿਹਾ, ਸ਼ੋਭਾ ਯਾਤਰਾ ਕੱਢ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ, Diocese of Chandigarh, Church of North India ਔਰ ਬੱਲ ਸਰਕਲ ਦੀ ਸਾਰੀ ਸਮੂਹ ਕਲੀਸਿਆ ਵੱਲੋਂ ਸਾਰਿਆਂ ਨੂੰ ਪਹਿਲਾਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਮੁਬਾਰਕਬਾਦ ਦਿੰਦੇ ਹਾਂ। ਔਰ ਇਹਦੇ ਨਾਲ ਹੀ ਜਦੋਂ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਾਰੇ ਲੋਕ ਖੁਸ਼ੀਆਂ ਮਨਾ ਰਹੇ ਆ, ਤੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈ ਕਿ ਖੁਦਾਵੰਦ ਨੇ ਦੁਨੀਆ ਦੇ ਨਾਲ ਪਿਆਰ ਕੀਤਾ ਕਿ ਆਪਣਾ ਇਕਲੌਤਾ ਬੇਟਾ ਬਖਸ਼ਤਾ, ਤਾਂ ਕਿ ਹਰ ਇੱਕ ਵਿਅਕਤੀ ਜੋ ਵੀ ਉਹਨਾਂ ਤੇ ਨਿਸ਼ਚਾ ਕਰੇ, ਉਹ ਅਨੰਤ ਜੀਵਨ ਪਾਏ। ਤੇ ਯਿਸੂ ਮਸੀਹ ਕੋਲ ਦੁਨੀਆ ਵਾਸਤੇ ਆ, ਜਿਹੜੇ ਵੀ ਖੁਸ਼ੀ ਉਸ ਵਿੱਚ ਹੋ ਕੇ ਸ਼ਾਮਲ, ਉਹਨਾਂ ਦੀ ਖੁਸ਼ੀ ਸ਼ਾਮਲ ਹੁੰਦੇ ਆ, ਪ੍ਰਭੂ ਉਹਨਾਂ ਦੇ ਜੀਵਨ 'ਚ ਖੁਸ਼ੀ ਬਣ ਕੇ ਉਹਨਾਂ ਦੇ ਨਾਲ ਚੱਲਦੇ ਆ। ਹਾਲੇਲੂਇਆ।
ਹਾਂਜੀ ਚੇਅਰਮੈਨ ਜੀ, ਦੱਸ ਦਿਓ, ਪਿੰਡ ਬੱਲ ਵਿਖੇ ਕ੍ਰਿਸਮਸ ਮਨਾਇਆ ਜਾ ਰਿਹਾ ਬੜੇ ਉਤਸ਼ਾਹ ਨਾਲ, ਸਾਰੇ ਪਿੰਡ ਵਾਸੀ ਇਕੱਠੇ ਹੋਏ ਆ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਅੱਜ ਦਾ ਦਿਨ ਆ, ਇਹ ਸਾਰੇ ਵਰਲਡ ਵਿੱਚ ਬੜੇ ਧੂਮ-ਧਾਮ ਨਾਲ ਕ੍ਰਿਸਮਸ ਮਨਾਇਆ ਜਾਂਦਾ ਵਾ ਤੇ ਅੱਜ ਦਿਨ ਬੜੀ ਖੁਸ਼ੀ ਦਾ ਵਾ। ਜਿਹੜੇ ਪਿੰਡ ਬੱਲਾਂ ਵਿੱਚ ਵੀ ਅਸੀਂ ਬੜੇ ਸਮੇਂ ਤੋਂ ਵੱਡ ਵਡੇਰੇ ਸਾਡੇ ਜਿਹੜੇ ਆ, ਉਹ ਕ੍ਰਿਸਮਸ ਜਿਹੜੇ ਆ ਉਹ ਮਨਾਉਂਦੇ ਆ ਰਹੇ ਆ ਬੜੀ ਖੁਸ਼ੀ ਦੇ ਨਾਲ। ਅਸੀਂ ਸਾਰੇ ਪਿੰਡ ਦੇ ਲੋਕ ਹੀ, ਜਿੰਨੇ ਵੀ ਰਾਜਨੀਤਿਕ ਆ, ਧਾਰਮਿਕ ਆ, ਅਸੀਂ ਰਲ ਕੇ ਹਰ ਚੌਂਕਾਂ ਵਿੱਚ ਜਾਂਦੇ ਆ, ਉਹ ਸਾਡਾ ਬਹੁਤ ਸਤਿਕਾਰ ਕਰਦੇ ਆ ਤੇ ਇਸੇ ਤਰ੍ਹਾਂ ਹੀ ਸਾਡਾ ਪਿਆਰ ਜਿਹੜਾ ਵਾ ਹਰ ਵਾਰੀ ਕ੍ਰਿਸਮਸ ਜਿਹੜਾ ਉਹ ਮਨਾਉਂਦਾ ਰਹੇਗਾ ਔਰ ਹੁਣ ਵੀ ਅਸੀਂ ਆਪਣੇ ਚਰਚ ਤੋਂ ਸ਼ੁਰੂ ਹੋ ਕੇ ਜਾ ਰਹੇ ਹਾਂ।